Hello my YouTube family, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਹੀ ਘੈਂਟ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਘੈਂਟ ਜਿਹੀ ਵੀਡੀਓ ਸ਼ੇਅਰ ਕਰਨੀ ਹੈ, ਜਿਹੜੀ ਹੈਗੀ ਆ ਆਲੂ ਪੈਟੀ ਦੀ। ਆਲੂ ਪੈਟੀ ਆਪਾਂ ਮਾਰਕੀਟ ਤੋਂ ਤਾਂ ਹਮੇਸ਼ਾ ਹੀ ਲੈ ਕੇ ਆਉਂਦੇ ਆ ਮਤਲਬ, ਤੇ ਆਪਾਂ ਅੱਜ ਇਹਨੂੰ ਘਰ 'ਚ ਹੀ ਬਣਾਵਾਂਗੇ। ਘਰੇ ਬਣਾਉਣ ਵਾਸਤੇ ਆਪਾਂ ਨੂੰ ਇਹਦੇ ਵਾਸਤੇ ਸਭ ਤੋਂ ਪਹਿਲਾਂ 1 ਕੱਪ ਆਟੇ ਦੀ ਲੋੜ ਹੈ। 1 ਕੱਪ ਆਟਾ ਲੈਣ ਤੋਂ ਬਾਅਦ ਉਹਦੇ ਵਿੱਚ ਆਪਾਂ ਅੱਧਾ ਚਮਚ ਅਜਵਾਇਨ ਦਾ ਪਾਵਾਂਗੇ। ਫਿਰ ਆਪਾਂ ਉਹਦੇ ਵਿੱਚ ਅੱਧਾ ਚਮਚ ਨਮਕ ਦਾ ਤੇ 1 ਟੇਬਲ ਸਪੂਨ ਇਹਦੇ ਵਿੱਚ ਆਪਾਂ ਆਇਲ ਦਾ ਪਾ ਦਾਂਗੇ, ਰਿਫਾਈਨਡ ਆਇਲ ਦਾ। ਉਸ ਤੋਂ ਬਾਅਦ ਆਪਾਂ ਇਹਨੂੰ ਕਰਾਂਗੇ ਚੰਗੇ ਤਰੀਕੇ ਦੇ ਨਾਲ ਮਿਕਸ। ਚਲਦੇ ਚਲਦੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਇੰਨੇ ਦੇ ਵਿੱਚ ਹੀ ਆਪਣਾ ਮਿਕਸ ਹੋ ਰਿਹਾ, ਇੰਨੇ ਚਲਦੇ ਚਲਦੇ ਵੀਡੀਓ ਨੂੰ ਲਾਈਕ ਕਰ ਦਿਓ ਤੁਸੀਂ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਛੱਡ ਦਿਓ ਮੇਰੇ ਵਾਸਤੇ। ਤੇ ਉਸ ਤੋਂ ਬਾਅਦ ਆਪਾਂ 1/3 ਕੱਪ ਇਹਦੇ ਵਿੱਚ ਵਾਟਰ ਦਾ ਯੂਜ਼ ਕਰਾਂਗੇ। ਤੇ ਮਤਲਬ ਤੁਸੀਂ ਆਪਣਾ ਜਿਹੜੇ ਹਿਸਾਬ ਨਾਲ ਤੁਹਾਡੇ ਕੋਲ ਆਟਾ, ਉਸ ਹਿਸਾਬ ਨਾਲ ਵਾਟਰ ਦੀ ਕੁਆਂਟਿਟੀ ਲੈ ਸਕਦੇ ਹੋ। ਤੇ ਜਿਵੇਂ ਦਾ ਆਟਾ ਮਤਲਬ ਮੈਂ ਇਹਦੇ ਵਿੱਚ ਗੁੰਨਿਆ, ਸੇਮ ਬਸ ਉਸ ਹਿਸਾਬ ਨਾਲ ਵੀ ਆਟਾ ਐਵੇਂ ਦਾ ਹੋ ਸਕੇ, ਉਨਾ ਕੁ ਪਾਣੀ ਤੁਸੀਂ ਇਹਦੇ ਵਿੱਚ ਯੂਜ਼ ਕਰਿਓ। ਤੇ ਆਪਾਂ ਨੇ ਨਾ ਇਹਨੂੰ ਚੰਗੀ ਤਰੀਕੇ ਦੇ ਨਾਲ ਇਹਦਾ ਡੋ ਬਣਾ ਕੇ ਮਤਲਬ ਤਿਆਰ ਕਰ ਲੈਣਾ ਹੈਗਾ, ਇਹਦਾ ਡੋ ਲਗਾ ਲੈਣਾ ਹੈਗਾ ਆਪਾਂ ਨੇ। ਜਿਵੇਂ ਆਪਾਂ ਆਟਾ ਗੁੰਨਦੇ ਆ, ਸੇਮ ਉਸੇ ਪ੍ਰੋਸੈਸ ਰਾਹੀਂ ਆਪਾਂ ਇਹਨੂੰ ਗੁੰਨ ਕੇ ਮਤਲਬ ਇੱਕ ਸਾਈਡ ਤੇ ਉਸ ਤੋਂ ਬਾਅਦ ਰੱਖ ਲਾਂਗੇ। ਚਲਦੇ ਚਲਦੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗਦੀਆਂ ਨੇ, ਉਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਪਲੀਜ਼ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਮਤਲਬ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਇਹਦੇ ਵਿੱਚ ਵੀਡੀਓ ਦੇ ਵਿੱਚ ਮਿਲਿਆ ਕਰੂ। ਇਹ ਆਟੇ ਨੂੰ ਰੱਖ ਦਾਂਗੇ ਆਪਾਂ ਸਾਈਡ ਤੇ। ਸਾਈਡ ਤੇ ਰੱਖਣ ਤੋਂ ਬਾਅਦ ਦੂਜੀ ਸਾਈਡ ਆਪਾਂ ਲੈ ਲਾਂਗੇ ਦੋ ਬੋਇਲ ਕੀਤੇ ਹੋਏ ਆਲੂ। ਬੋਇਲ ਕੀਤੇ ਹੋਏ ਆਲੂਆਂ ਦੇ ਵਿੱਚ ਆਪਾਂ ਜਿਹੜੇ ਬੋਇਲ ਕੀਤੇ ਹੋਏ ਜਿਹੜੇ ਹਰੇ ਮਟਰ ਆ, ਉਹ ਪਾ ਦਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਪਿਆਜ਼ ਤੋਂ ਬਾਅਦ ਆਪਾਂ ਇਹਦੇ ਵਿੱਚ ਹਰੀ ਮਿਰਚ ਐਡ ਕਰਾਂਗੇ। ਹਰੀ ਮਿਰਚ ਤੋਂ ਬਾਅਦ ਆਪਾਂ ਇਹਦੇ ਵਿੱਚ ਨਮਕ ਐਡ ਕਰਾਂਗੇ। ਨਮਕ ਤੋਂ ਬਾਅਦ ਆਪਾਂ ਇਹਦੇ ਵਿੱਚ ਕਰਨੀ ਹੈ ਲਾਲ ਮਿਰਚ ਐਡ। ਲਾਲ ਮਿਰਚ ਤੋਂ ਬਾਅਦ ਐਡ ਕਰਾਂਗੇ ਇਹਦੇ ਵਿੱਚ ਧਨੀਆ ਪਾਊਡਰ। ਧਨੀਆ ਪਾਊਡਰ ਤੋਂ ਬਾਅਦ ਆਪਾਂ ਇਹਦੇ ਵਿੱਚ ਜੀਰਾ ਪਾਊਡਰ ਐਡ ਕਰਾਂਗੇ। ਤੇ ਉਸ ਤੋਂ ਬਾਅਦ ਇਹਨੂੰ ਕਰਾਂਗੇ ਆਪਾਂ ਮਿਕਸ ਐਂਡ ਮੈਸ਼। ਚੰਗੀ ਤਰੀਕੇ ਦੇ ਨਾਲ ਮੈਸ਼ ਕਰ ਲਾਂਗੇ ਇਹਨੂੰ, ਤਾਂ ਕਿ ਮਤਲਬ ਮੈਸ਼ਰ ਦੀ ਹੈਲਪ ਦੇ ਨਾਲ ਮੈਸ਼ ਕਰ ਲਾਂਗੇ, ਤਾਂ ਕਿ ਇਹਦੇ ਵਿੱਚ ਇਹ ਚੰਗੀ ਤਰੀਕੇ ਦੇ ਨਾਲ ਮਿਕਸ ਹੋ ਜਾਏ ਤੇ ਆਪਣੀ ਜਿਹੜੀ ਉਹਦੇ ਵਿੱਚ ਆਪਾਂ ਪੈਟੀਜ਼ ਦੇ ਵਿੱਚ ਸਬਜ਼ੀ ਪਾਵਾਂਗੇ ਨਾ, ਉਹ ਵਧੀਆ ਤਰੀਕੇ ਦੇ ਨਾਲ ਉਹਦੇ ਵਿੱਚ ਉਹ ਹੋ ਸਕੇ, ਮਤਲਬ ਇਹ ਅਲੱਗ ਜਿਹੀ ਨਾ ਲੱਗੇ। ਤੇ ਜਿਵੇਂ ਦੀ ਪੈਟੀ ਦੀ ਸਬਜ਼ੀ ਹੁੰਦੀ, ਉਵੇਂ ਆਪਾਂ ਤਿਆਰ ਕਰ ਲਈ ਸੀ ਸਾਈਡ ਤੇ। ਦੂਸਰੀ ਸਾਈਡ ਆਪਾਂ ਲੈ ਲਵਾਂਗੇ ਉਹ ਜਿਹੜਾ ਆਟਾ ਸੀਗਾ, ਉਹਦੇ ਵਿੱਚੋਂ ਥੋੜ੍ਹਾ ਜਿਹਾ ਡੋ ਲੈ ਲਵਾਂਗੇ। ਉਹ ਲੈ ਕੇ ਸਭ ਤੋਂ ਪਹਿਲਾਂ ਤਾਂ ਆਪਾਂ ਉਹਨੂੰ ਵੇਲ ਦਾਂਗੇ। ਉਹਨੂੰ ਵੇਲ ਕੇ ਨਾ, ਜਿਵੇਂ ਮਤਲਬ ਆਪਣੇ ਪੰਜਾਬ ਦੇ ਵਿੱਚ ਪੰਜਾਬੀ ਬੱਚੇ ਜ਼ਿਆਦਾਤਰ ਇਹੀ ਗੱਲ ਬੋਲਦੇ ਆ, ਅਸੀਂ ਚਾਰ ਖੁੰਝੇ ਵਾਲਾ ਪਰੌਂਠਾ ਖਾਣਾ, ਕਿਉਂਕਿ ਅਸੀਂ ਖੁਦ ਇਹ ਬੋਲਦੇ ਹੁੰਦੇ ਸੀ ਚਾਰ ਖੁੰਝੇ ਵਾਲਾ ਪਰੌਂਠਾ। ਤੇ ਜਿਵੇਂ ਚਾਰ ਖੁੰਝੇ ਵਾਲਾ ਮੈਂ ਪਹਿਲਾਂ ਰਾਊਂਡ ਵੇਲ ਲਾਂਗੇ, ਉਸ ਤੋਂ ਬਾਅਦ ਜਿਵੇਂ ਚਾਰ ਖੁੰਝੇ ਵਾਲਾ ਪਰੌਂਠਾ ਬਣਾਉਣੇ ਆ ਨਾ, ਉਸ ਤਰੀਕੇ ਦੇ ਨਾਲ ਆਪਾਂ ਨੇ ਇਹਨੂੰ ਮਤਲਬ ਫੋਲਡ ਕਰ ਦੇਣਾ ਹੈਗਾ। ਇਹ ਫੋਲਡ ਕਰਨ ਦਾ ਮਤਲਬ ਇਹ ਹੈ ਕਿਉਂਕਿ ਜਿਹੜੀ ਆਪਣੀ ਪੈਟੀ ਹੁੰਦੀ ਹੈ, ਉਹ ਕਰੰਚੀ ਵੀ ਹੁੰਦੀ ਹੈ ਤੇ ਉਹਦੇ ਵਿੱਚ ਲੇਅਰਸ ਬਣੀਆਂ ਹੋਈਆਂ ਹੁੰਦੀਆਂ ਨੇ। ਉਹ ਲੇਅਰ ਬਣਾਉਣ ਵਾਸਤੇ ਆਪਾਂ ਇਹਨੂੰ ਗੋਲ ਵੇਲ ਕੇ ਉਸ ਤੋਂ ਬਾਅਦ ਆਪਾਂ ਇਹਦੇ ਉੱਤੇ ਆਇਲ ਲਗਾ ਦਾਂਗੇ। ਆਇਲ ਲਗਾ ਕੇ ਆਪਾਂ ਇਹਨੂੰ ਚਾਰ ਖੁੰਝੇ ਵਾਲੇ ਪਰੌਂਠੇ ਦੀ ਤਰ੍ਹਾਂ ਹੀ ਫੋਲਡ ਕਰ ਲਾਂਗੇ। ਮਤਲਬ ਪਹਿਲਾਂ ਉਧਰਲੀ ਸਾਈਡ ਤੋਂ ਫੋਲਡ ਕਰ ਲਿਆ, ਫਿਰ ਇੱਧਰਲੀ ਸਾਈਡ ਤੋਂ ਫੋਲਡ ਕਰ ਲਿਆ, ਉਸ ਤੋਂ ਬਾਅਦ ਇੱਧਰੋਂ ਫੋਲਡ ਕਰਤਾ ਤੇ ਉਸ ਤੋਂ ਬਾਅਦ ਇੱਧਰੋਂ ਫੋਲਡ ਕਰਕੇ ਇਹਨੂੰ ਕਰਤਾ ਬੰਦ। ਤੇ ਬੰਦ ਕਰਨ ਤੋਂ ਬਾਅਦ ਅਗੇਨ ਤੋਂ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਵੇਲ ਲਾਂਗੇ, ਕਿਉਂਕਿ ਲੇਅਰਿੰਗ ਤਾਂ ਆਪਾਂ ਨੇ ਇਹਦੇ ਵਿੱਚ ਕਰਤੀ, ਲੇਅਰਾਂ ਬਣ ਜਾਣਗੀਆਂ ਉਸ ਹਿਸਾਬ ਨਾਲ। ਤੇ ਇਹਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਵੇਲ ਲਾਂਗੇ। ਚੰਗੀ ਤਰੀਕੇ ਦੇ ਨਾਲ ਵੇਲਣ ਤੋਂ ਬਾਅਦ, ਜਦੋਂ ਇਹ ਚੰਗੀ ਤਰੀਕੇ ਦੇ ਨਾਲ ਵੇਲਿਆ ਗਿਆ, ਇਸ ਤੋਂ ਬਾਅਦ ਆਪਾਂ ਜਿਹੜਾ ਆਪਣੇ ਪੋਟੈਟੋ ਵਾਲਾ ਆਪਣਾ ਮਿਕਸਚਰ ਸੀਗਾ, ਉਹ ਇਹਦੇ ਵਿੱਚ ਪਾਵਾਂਗੇ।
ਮਿਕਸਰ ਨੂੰ ਇਹਦੇ ਵਿੱਚ ਆਪਾਂ ਪਾਤਾ, ਮਤਲਬ ਇਹਦੇ ਵਿੱਚ ਰੱਖਤਾ, ਮਤਲਬ ਰਾਊਂਡ ਦੀ ਸ਼ੇਪ ਕਰਕੇ ਤੇ ਸਿਲੰਡਰ ਟਾਈਪ ਸ਼ੇਪ ਜੀ ਆਪਾਂ ਨੇ ਇਹਦੇ ਵਿੱਚ ਕਰਕੇ, ਉਸ ਤੋਂ ਬਾਅਦ ਆਪਾਂ ਨੇ ਦੋਨੋਂ ਸਾਈਡ ਤੇ ਨਾ ਜਿਹੜੀ ਇਹਦੀ ਐਜਸ ਨੇ, ਉਹਨਾਂ ਦੇ ਉੱਤੇ ਨਾ ਆਪਾਂ ਨੇ ਵਾਟਰ ਲਾਤਾ ਤਾਂ ਕਿ ਨਾ ਇਹ ਚੰਗੀ ਤਰੀਕੇ ਦੇ ਨਾਲ ਚਿਪਕ ਜਾਵੇ ਤੇ ਇਹਦੇ ਵਿੱਚ ਕੋਈ ਵੀ ਮਤਲਬ ਉਹ ਨਾ ਰਵੇ ਵੀ ਮਤਲਬ ਵਿੱਚ ਕੁਛ ਤੇਲ ਵਗੈਰਾ ਨਾ ਜਾ ਸਕੇ ਤੇ ਚੰਗੀ ਤਰੀਕੇ ਦੇ ਨਾਲ ਬੰਦ ਹੋ ਜਾਵੇ, ਆਲੂ ਇਹ ਚੋਂ ਬਾਹਰ ਨਾ ਆ ਸਕਣ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਨੇ ਟ੍ਰਾਇੰਗਲ ਦੀ ਸ਼ੇਪ ਦੇ ਵਿੱਚ ਬੰਦ ਕਰਤਾ। ਬੰਦ ਕਰਨ ਤੋਂ ਬਾਅਦ ਆਪਾਂ ਇਹਨੂੰ ਮੀਡੀਅਮ ਹੀਟ ਦੇ ਉੱਤੇ ਆਇਲ ਦੇ ਵਿੱਚ ਇਹਨੂੰ ਫਰਾਈ ਕਰਾਂਗੇ। ਆਪਾਂ ਨੇ ਘੱਟੋ ਘੱਟ 7 ਤੋਂ 8 ਮਿੰਟ ਵਾਸਤੇ ਇਹਨਾਂ ਨੂੰ ਫਰਾਈ ਕਰਨਾ ਹੈ। ਇਹਨਾਂ ਦੀ ਟਾਈਮ ਟੂ ਟਾਈਮ ਇਹਦੀ ਸਾਈਡ ਚੇਂਜ ਕਰਦੇ ਰਹਿਣਾ ਹੈਗਾ ਤਾਂ ਕਿ ਇਹ ਚੰਗੀ ਤਰੀਕੇ ਦੇ ਨਾਲ ਪੱਕ ਸਕੇ। ਇਹਨੂੰ ਮਤਲਬ ਮੀਡੀਅਮ ਹੀਟ ਦੇ ਉੱਤੇ ਪ੍ਰੋਪਰ ਆਰਾਮ ਦੇ ਨਾਲ ਆਪਾਂ ਬਿਲਕੁਲ ਥੋੜ੍ਹਾ ਜਿਹਾ ਪੇਸ਼ੈਂਸ ਰੱਖ ਕੇ ਇਹਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਆਪਾਂ ਇਹਨੂੰ ਪਕਾਵਾਂਗੇ ਤੇ ਇਹਦੀ ਆਪਾਂ ਸਾਈਡ ਦੇਖ ਦੇਖ ਕੇ ਸਾਈਡ ਚੇਂਜ ਕਰਦੇ ਰਹਾਂਗੇ। ਮਤਲਬ ਤੁਹਾਨੂੰ ਮੇਰੀਆਂ ਵੀਡੀਓਜ਼ ਕਿਵੇਂ ਲੱਗਦੇ ਨੇ, ਉਹ ਮੈਨੂੰ ਜ਼ਰੂਰ ਦੱਸਿਆ ਕਰੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਕਰਿਆ ਕਰੋ ਤੇ ਮਤਲਬ ਆਪਣਾ ਇੱਕ ਪਿਆਰਾ ਜਿਹਾ ਕਮੈਂਟ ਵੀ ਛੱਡ ਕੇ ਜਾਇਆ ਕਰੋ, ਲਾਈਕ ਵੀ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੁਹਾਡੇ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਨੀਡ ਹੈ ਤਾਂ ਜੋ ਮੈਂ ਤੁਹਾਡੇ ਲਈ ਨਵੀਆਂ ਨਵੀਆਂ ਰੈਸਪੀਜ਼ ਲੈ ਕੇ ਆਉਂਦੀ ਰਹਾਂ ਤੇ ਤੁਹਾਨੂੰ ਨਵਾਂ ਨਵਾਂ ਕੁਝ ਸਿੱਖਣ ਨੂੰ ਮਿਲ ਸਕੇ। ਤੁਸੀਂ ਘਰ ਦੇ ਵਿੱਚ ਹੀ ਮਤਲਬ ਹੋਟਲ, ਮਾਰਕੀਟ, ਰੈਸਟੋਰੈਂਟ ਸਟਾਈਲ ਚੀਜ਼ਾਂ ਬਣਾ ਸਕੋ, ਖੁਦ ਵੀ ਖਾਓ ਤੇ ਫੈਮਿਲੀ ਨੂੰ ਵੀ ਖਵਾ ਸਕੋ। ਤੇ ਆਪਣੇ ਜਿਹੜੇ ਆਲੂ ਵਾਲੇ ਪੈਟੀਆਂ ਉਹ ਬਣ ਕੇ ਬਿਲਕੁਲ ਰੈਡੀ ਹੋ ਚੁੱਕੀਆਂ ਨੇ ਤੇ ਆਪਣੀ ਆਲੂ ਪੈਟੀ ਬਣ ਕੇ ਬਿਲਕੁਲ ਰੈਡੀ ਹੈ। ਤੇ ਕਿਵੇਂ ਲੱਗੀ ਅੱਜ ਦੀ ਵੀਡੀਓ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤਦ ਤੱਕ ਮਿਲਾਂਗੇ ਆਪਾਂ ਨੈਕਸਟ ਵੀਡੀਓ ਵਿੱਚ। ਇੰਜੋਏ ਕਰੋ ਤੁਸੀਂ ਆਲੂ ਪੈਟੀ ਦੀ, ਬਹੁਤ ਹੀ ਜ਼ਿਆਦਾ ਟੇਸਟੀ ਤੇ ਮਾਰਕੀਟ ਸਟਾਈਲ ਬਣ ਕੇ ਰੈਡੀ ਹੈ।